ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E nine Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਇਸ ਵਕਤ ਮੌਜੂਦ ਨੇ ਸਿਆਸੀ ਮੁਲਾਂਕਣਕਾਰ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ। ਅਣਖੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰੀਆ ਸੰਦੀਪ ਜੀ।
ਅਣਖੀ ਸਾਹਿਬ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬਾਨ ਨੇ ਜਿੱਥੇ ਅਕਾਲੀ ਦਲ ਦੇ ਆਗੂਆਂ ਨੂੰ ਸਮੇਤ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਸਜ਼ਾ ਸੁਣਾਈ, ਉੱਥੇ ਉਹਨਾਂ ਨੇ ਇਹ ਵੀ ਜਿਹੜਾ ਹਦਾਇਤ ਕੀਤੀ ਸੀਗੀ ਬਈ ਇਹ ਜਿਹੜੇ ਬਾਗੀ ਨੇ, ਦਾਗੀ ਨੇ, ਇਹ ਸ਼ਬਦ ਉਹਨਾਂ ਨੇ ਵਰਤੇ ਸੀਗੇ ਬਈ ਇੱਕ ਦੂਸਰੇ ਖਿਲਾਫ ਬਿਆਨਬਾਜ਼ੀ ਜਿਹੜੀ ਆ ਇਹਨੂੰ ਬੰਦ ਕਰ ਦਿਓ, ਅਕਾਲੀ ਦਲ ਨੂੰ ਮੁੜ ਜਿਹੜਾ ਵਾ ਉਹ ਸੰਗਠਿਤ ਕਰੋ। ਪਰ ਹੋਇਆ ਕੀ ਕਿ ਕੱਲ ਕੋਰ ਕਮੇਟੀ ਦੀ ਜਦੋਂ meeting ਹੁੰਦੀ ਆ ਤਾਂ ਉਸ ਤੋਂ ਬਾਅਦ ਅਕਾਲੀ ਸੁਧਾਰ ਲਹਿਰ ਵੱਲੋਂ ਬਿਆਨ ਆ ਜਾਂਦਾ ਹੈ ਵੀ ਹਾਲੇ ਤੱਕ ਜਿਹੜੇ ਅਸਤੀਫੇ ਦਿੱਤੇ ਹੋਏ ਨੇ ਉਹ ਪ੍ਰਵਾਨ ਕਿਉਂ ਨਹੀਂ ਕੀਤੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਵੀ ਆਦੇਸ਼ ਹੋਇਆ ਸੀਗਾ ਵੀ ਜਿਹੜੇ ਅਕਾਲੀ ਆਗੂ ਹੁਣ ਤੱਕ ਅਸਤੀਫੇ ਦੇ ਚੁੱਕੇ ਆ ਉਹਨਾਂ ਨੂੰ ਪ੍ਰਵਾਨ ਕੀਤਾ ਜਾਏ, ਤੇ ਉਹ ਅਸਤੀਫੇ ਪ੍ਰਵਾਨ ਨਹੀਂ ਹੋਏ। ਐਦਾਂ ਨਹੀਂ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਆਦੇਸ਼ ਜਾਰੀ ਹੋਇਆ ਉਹਨਾਂ ਦੀ ਅਵਗਿਆ ਇੱਕ ਵਾਰ ਫੇਰ ਤੋਂ ਸ਼ੁਰੂ ਕਰ ਦਿੱਤੀ ਗਈ ਹੈ? ਪ੍ਰੋਫੈਸਰ
ਸੰਦੀਪ ਜੀ, ਜਿਸ ਦਿਨ ਦਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਾਤਲਾਨਾ ਹਮਲਾ ਹੁੰਦਾ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਸਥਿਤੀਆਂ ਇਸ ਤਰੀਕੇ ਨਾਲ ਬਦਲੀਆਂ ਨੇ ਕਿ ਕੁਝ ਵੀ ਸਪਸ਼ਟ ਜਿਹੜਾ ਨਜ਼ਰ ਹੀ ਨਹੀਂ ਆ ਰਿਹਾ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਇਸ ਸਾਰੇ ਮੁੱਦੇ ਨੂੰ, ਕਿਉਂਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਸ ਦਿਨ ਕਹਿ ਦਿੱਤਾ ਗਿਆ ਸੀ ਕਿ ਵਰਕਿੰਗ ਕਮੇਟੀ ਜਿਹੜੀ ਹੈ ਤਿੰਨਾਂ ਦਿਨਾਂ ਦੇ ਵਿੱਚ ਅਸਤੀਫੇ ਮਨਜ਼ੂਰ ਕਰਕੇ ਅਕਾਲ ਤਖਤ ਸਾਹਿਬ ਤੇ ਰਿਪੋਰਟ ਕਰੇ। ਚਾਹੀਦਾ ਤਾਂ ਇਹ ਸੀ ਕਿ ਵਰਕਿੰਗ ਕਮੇਟੀ ਇਹਦੇ ਸੰਬੰਧੀ ਕੋਈ ਨਾ ਕੋਈ ਐਕਸ਼ਨ ਲੈਂਦੀ, ਪਰ ਇਦਾਂ ਹੋਇਆ ਨਹੀਂ। ਮਸਲਾ ਇੱਕ ਨਵਾਂ ਉੱਭਰ ਗਿਆ, ਜਿਹੜਾ ਮਸਲਾ ਸੀ ਸੁਖਦੀਪ ਸੁਖਬੀਰ ਸਿੰਘ ਬਾਦਲ ਦੇ ਉੱਤੇ ਅਟੈਕ ਦਾ। ਹੁਣ ਤੁਸੀਂ ਦੇਖੋ ਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸਤੀਫਿਆਂ ਦੀ ਮੰਗ ਜਾਂ ਅਸਤੀਫਿਆਂ ਨੂੰ ਮਨਜ਼ੂਰ ਕਰਨ ਦੀ ਨਾ ਕਰਨ ਦੀ ਗੱਲ ਜਿਹੜੀ ਉਹ ਨਹੀਂ ਚੱਲਦੀ ਪਈ। ਇੱਕ ਇਸ਼ੂ ਜਿਹੜਾ ਉਹ ਨਵਾਂ ਸਟਾਰਟ ਹੋ ਗਿਆ। ਹੁਣ ਕੱਲ ਕੋਰ ਕਮੇਟੀ ਦੀ meeting ਹੁੰਦੀ ਹੈ। ਕੋਰ ਕਮੇਟੀ ਦੀ meeting ਦੇ ਵਿੱਚ ਜਿਸ ਤਰੀਕੇ ਦੇ ਨਾਲ ਨਗਰ ਨਿਗਮ ਦੀਆਂ ਚੋਣਾਂ ਲੜਨ ਦਾ ਐਲਾਨ ਕੀਤਾ ਗਿਆ ਤੇ ਉਹਦੇ ਨਾਲ ਹੀ ਨਾਲ ਕਿਸੇ ਵੀ ਕਿਸਮ ਦੇ ਦੂਜੇ ਜਿਹੜੇ ਇਸ਼ੂ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਈ, ਉਹਨਾਂ ਵੱਲ ਕਿਸੇ ਨੇ ਵੀ ਕੋਈ ਧਿਆਨ ਜਿਹੜਾ ਨਹੀਂ ਦਿੱਤਾ। ਤੇ ਸ਼ਾਇਦ ਇਹੋ ਹੀ ਕਾਰਨ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਤਰੰਗ ਕਮੇਟੀ ਦੇ ਕੁਝ ਮੈਂਬਰਾਂ ਨੇ ਇਸ ਇਸ਼ੂ ਨੂੰ ਉਠਾਇਆ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸ਼੍ਰੀ ਅਕਾਲ ਤਖਤ ਦੇ ਸਾਹਿਬ ਜਿਹੜੇ ਫੈਸਲੇ ਸੀ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਰਕਨਾਰ ਕਰਦਾ ਹੋਇਆ ਇੱਕ ਨਵਾਂ ਇਸ਼ੂ ਕ੍ਰੀਏਟ ਕਰ ਰਿਹਾ। ਤਾਂ ਸਧਾਰਨ ਤੌਰ ਤੇ ਤਾਂ ਇਹ ਸਥਿਤੀ ਜਿਸ ਤਰੀਕੇ ਦੀਆਂ ਇਸ ਵੇਲੇ ਚੱਲ ਰਹੀਆਂ ਨੇ, ਖਾਸ ਤੌਰ ਤੇ ਸੁਖਬੀਰ ਬਾਦਲ ਦੇ ਉੱਤੇ ਲੈ ਕੇ ਕਾਤਲਾਨਾ ਹਮਲੇ ਨੂੰ ਲੈ ਕੇ, ਤੇ ਉਸ ਤੋਂ ਬਾਅਦ ਜਿਹੜੀਆਂ ਪਰਿਸਥਿਤੀਆਂ ਬਦਲੀਆਂ ਨੇ, ਇਸ ਤਰੀਕੇ ਨਾਲ ਲੱਗਦਾ ਕਿ ਜਿਵੇਂ ਉਹ ਮਸਲਾ ਜਿਹੜਾ ਮੇਨ ਮਸਲਾ ਸੀ ਜਿੱਥੋਂ ਇਹ ਗੱਲਾਂ ਸ਼ੁਰੂ ਹੋਈਆਂ ਉਹ ਠੰਡੇ ਬਸਤੇ 'ਚ ਪਾ ਦਿੱਤੀਆਂ ਗਈਆਂ ਤੇ ਇੱਕ ਨਵਾਂ ਇਸ਼ੂ ਜਿਹੜਾ ਉਹ ਸਟਾਰਟ ਕਰ ਦਿੱਤਾ ਗਿਆ ਤਾਂ ਜੋ ਲੋਕਾਂ ਦਾ ਧਿਆਨ ਜਿਹੜਾ ਉਸ ਪਾਸੇ ਜਾਵੇ ਨਾ। ਆਮ ਤੌਰ ਤੇ ਸਧਾਰਨ ਸਿੱਖ ਇਸ ਗੱਲ ਨੂੰ ਇਸੇ ਵਿਊ ਨਾਲ ਲੈਂਦਾ ਕਿ ਉਹ ਜਿਹੜੇ ਖਾਸ ਤੌਰ ਤੇ ਜਿਸ ਤਰੀਕੇ ਨਾਲ ਦੋ ਦਸੰਬਰ ਨੂੰ ਜਿਸ ਦਿਨ ਇਕੱਤਰਤਾ ਹੁੰਦੀ ਆ ਔਰ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਜਾਂ ਉਸ ਦਾ ਸਰਵੋੱਚ ਜਿਸ ਤਰੀਕੇ ਨਾਲ ਉਸ ਦਿਨ ਸਾਹਮਣੇ ਆਇਆ, ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਇੱਕ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਇਸ ਵੇਲੇ ਕਿ ਵੀ ਉਹਨਾਂ ਦਾ ਇਸ਼ੂ ਜਿਹੜੇ ਉਹਨਾਂ ਨੇ ਉਠਾਏ ਨੇ ਉਹਨਾਂ ਦਾ ਕੋਈ ਜਵਾਬ ਨਹੀਂ ਦੇਵੇਗਾ, ਤੇ ਅਕਾਲ ਤਖਤ ਦੀ ਸਰਵੋੱਚਤਾ ਉਸ ਦਿਨ ਪਤਾ ਲੱਗੀ। ਪਰ ਅਗਲੇ ਦਿਨ ਜਿਹੜਾ ਇਨਸੀਡੈਂਟ ਵਾਪਰਦਾ ਉਹਦੇ ਨਾਲ ਸਥਿਤੀਆਂ ਜਿਹੜੀਆਂ ਚਾਰ ਤਰੀਕ ਨੂੰ ਵਾਪਰਦਾ, ਸਥਿਤੀਆਂ ਸਾਰੀਆਂ ਚੇਂਜ ਹੋ ਜਾਂਦੀਆਂ। ਤਾਂ ਬਿਲਕੁਲ ਇਸ ਤਰੀਕੇ ਨਾਲ ਲੱਗਦਾ ਕਿ ਜਿਵੇਂ ਸ਼੍ਰੋਮਣੀ ਅਕਾਲੀ ਦਲ ਕਾਤਲਾਨਾ ਹਮਲੇ ਨੂੰ ਪੰਜਾਬ ਸਰਕਾਰ ਦੀ ਜਿਹੜੀ ਆ ਸਾਜ਼ਿਸ਼ ਦੱਸ ਰਿਹਾ ਜਾਂ ਪੰਜਾਬ ਪੁਲਿਸ ਦੀ ਸਾਜ਼ਿਸ਼ ਦੱਸ ਰਿਹਾ, ਦੂਜੇ ਪਾਸੇ ਜਿਹੜੇ ਗਰਮ ਖਿਆਲੀ ਲੋਕ ਨੇ ਉਹ ਸਾਰੇ ਇਸ਼ੂ ਨੂੰ ਇਸੇ ਇਸ਼ੂ ਨੂੰ ਕ੍ਰੀਏਟ ਕਰ ਰਹੇ ਆ ਕਿ ਸ਼ਾਇਦ ਅਕਾਲ ਤਖਤ ਸਾਹਿਬ ਤੋਂ ਬਚਣ ਕਰਕੇ ਹੀ ਇਹ ਜਿਹੜਾ ਪ੍ਰਪੰਚ ਹੈ ਜਿਹੜਾ ਰਚਿਆ ਗਿਆ। ਹੁਣ ਜਿਹੜੇ ਅਤਰੰਗ ਕਮੇਟੀ ਦੇ ਬੰਦਿਆਂ ਨੇ ਇਸ਼ੂ ਉਠਾਇਆ, ਉਹਨਾਂ ਨੇ ਇਸ਼ੂ ਇਹ ਉਠਾਇਆ ਕਿ ਸੁਖਬੀਰ ਸਿੰਘ badal, ਦਲਜੀਤ ਸਿੰਘ ਚੀਮਾ, ਐਨ ਕੇ ਸ਼ਰਮਾ ਅਸਤੀਫਾ ਦੇ ਚੁੱਕੇ ਆ, ਤੇ ਜਿਹੜੇ ਬੰਦੇ ਅਸਤੀਫਾ ਦੇ ਚੁੱਕੇ ਆ ਉਹ ਫਿਰ ਕੋਰ ਕਮੇਟੀ ਦੀ meeting 'ਚ ਕਿੱਦਾਂ ਸ਼ਾਮਲ ਹੋ ਸਕਦੇ ਆ? ਆਪਣੇ ਆਪ 'ਚ ਬੜਾ ਵੱਡਾ ਪ੍ਰਸ਼ਨ ਹੈਗਾ। ਦੂਜਾ ਪ੍ਰਸ਼ਨ ਅਰਸ਼ਵੀਰ ਕਲੇਰ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ, ਉਹ ਵੀ ਕੱਲ੍ਹ ਉਸ meeting 'ਚ ਸ਼ਾਮਲ ਆ, ਜਦੋਂ ਕਿ ਸੁਮੇਧ ਸਿੰਘ ਸੈਣੀ ਦੇ ਮੁੱਦੇ ਦੇ ਉੱਤੇ ਜਿਸ ਤਰੀਕੇ ਨਾਲ ਸੁਖਬੀਰ badal ਜਾਂ ਅਕਾਲੀ ਦਲ ਘਿਰਦਾ ਉਹਦਾ ਕੋਈ ਜਵਾਬ ਨਹੀਂ। ਹੁਣ ਸੁਮੇਧ ਸਿੰਘ ਸੈਣੀ ਦਾ ਜਿਹੜਾ ਵਕੀਲ ਆ ਉਹ ਅਰਸ਼ਵੀਰ ਕਲੇਰ ਦਾ ਪਿਤਾ ਸਤਨਾਮ ਸਿੰਘ ਕਲੇਰ ਆ। ਹੁਣ ਅਜਿਹੀ ਸਥਿਤੀ ਦੇ ਵਿੱਚ ਜੇਕਰ ਅਰਸ਼ਵੀਰ ਕਲੇਰ ਵੀ ਉਸ ਕੋਰ ਕਮੇਟੀ 'ਚ ਸ਼ਾਮਲ ਹੁੰਦਾ ਤਾਂ ਪ੍ਰਸ਼ਨ ਤਾਂ ਫਿਰ ਇੱਥੇ ਉੱਠਣਗੇ ਉੱਠਣਗੇ, ਕਿਉਂਕਿ ਜਿਹੜੇ ਬੰਦੇ ਨੇ ਅਸਤੀਫਾ ਦੇ ਚੁੱਕਾ, ਮਨਜ਼ੂਰ ਹੋਵੇ ਜਾਂ ਨਾ ਹੋਵੇ ਇਹ ਇੱਕ ਡਿਫਰੈਂਟ ਇਸ਼ੂ, ਪਰ ਅਸਤੀਫਾ ਦੇ ਚੁੱਕੇ ਆ, ਉਹ ਕੋਰ ਕਮੇਟੀ ਦਾ ਹਿੱਸਾ ਨਹੀਂ ਬਣਦੇ। ਪਰ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੇਵਲ ਇੱਕ ਪਰਿਵਾਰ ਨੂੰ ਲੈ ਕੇ ਹੀ, ਉਸ ਦੀ ਪ੍ਰਭੂ ਸੱਤਾ ਨੂੰ ਹੀ ਲੈ ਕੇ ਗੱਲ ਚੱਲਦੀ ਰਹੀ ਆ, ਤਾਂ ਸ਼ਾਇਦ ਸਥਿਤੀਆਂ ਇਹੋ ਹੀ ਆ ਕਿ ਅਕਾਲ ਤਖਤ ਸਾਹਿਬ ਨੂੰ ਕਿਸੇ ਤਰੀਕੇ ਨਾਲ ਜਿਹੜੇ ਹੁਕਮ ਨੇ ਉਹਨਾਂ ਨੂੰ ਠੰਡੇ ਬਸਤੇ 'ਚ ਪਾ ਦਿੱਤਾ ਜਾਵੇ, ਤਾਂ ਜੋ ਜਿਹੜੀ ਪ੍ਰਧਾਨਗੀ ਵਾਲੀ ਗੱਲ ਆ, ਅਸਤੀਫਿਆਂ ਵਾਲੀ ਗੱਲ ਆ, ਇਸ ਨੂੰ ਥੋੜ੍ਹਾ ਜਿਹਾ ਡਿਲੇ ਕਰ ਦਿੱਤਾ ਜਾਵੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਵਰਕਿੰਗ ਕਮੇਟੀ ਬਣਾਉਣ ਦਾ ਵੀ ਇੱਕ ਨਿਯਮ ਹੈ, ਇੱਕ ਥਾਰੋਲੀ ਅਸੀਂ ਕਹਿ ਸਕਦੇ ਇੱਕ ਐਕਸਪੀਰੀਅੰਸ ਹੈ ਕਿ ਕਿਸ ਤਰੀਕੇ ਨਾਲ meeting ਸੱਦਣੀ ਹੈ। ਉਹ meeting ਨੂੰ ਸੱਦਣ ਦੇ ਵਿੱਚ ਘੱਟ ਤੋਂ ਘੱਟ ਪੰਜ ਜਾਂ ਛੇ ਦਿਨ ਦਾ ਸਮਾਂ ਲੱਗਦਾ, ਪਰ ਜੇਕਰ ਕੋਰ ਕਮੇਟੀ ਦੀ meeting ਸੱਦੀ ਜਾ ਸਕਦੀ ਤਾਂ ਫਿਰ ਵਰਕਿੰਗ ਕਮੇਟੀ ਦੀ ਕਿਉਂ ਨਹੀਂ? ਤਾਂ ਸ਼ਾਇਦ ਇਸ ਦਾ ਇਹੋ ਹੀ ਕਾਰਨ ਜਿਸ ਤਰੀਕੇ ਨਾਲ ਲੋਕ ਸਮਝ ਰਹੇ ਕਿ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਉਹ ਫੈਸਲਿਆਂ ਨੂੰ ਇੱਕ ਪਾਸੇ ਕਰਕੇ ਸਥਿਤੀ ਜਿਹੜੀ ਭੰਬਲ ਭੂਸੇ ਦੀ ਕ੍ਰੀਏਟ ਕੀਤੀ ਜਾ ਰਹੀ ਆ, ਤਾਂ ਜੋ ਲੋਕ ਇਹਦੇ ਵਿੱਚ ਹੀ ਉਲਝ ਕੇ ਰਹਿ ਜਾਣ ਤੇ ਜਿਹੜਾ ਅਸਲੀ ਮੁੱਦਾ ਆ ਉਹ ਫਿਰ ਘੱਟੇ ਕੌਡੀਆਂ ਚ ਰੁਲ ਜੇ। ਬਾਕੀ ਇਹ ਦੇਖਣਾ ਕਿ ਇਸ ਮੁੱਦੇ ਜੀ
ਜੀ ਮੈਂ ਇਹ ਪ੍ਰੋਫੈਸਰ ਸਾਹਿਬ ਇਹ ਜਾਣਨਾ ਚਾਹੁੰਦਾ ਸੀਗਾ ਬਈ ਜਿੱਦਾਂ ਤੁਸੀਂ ਪੂਰੀ ਡਿਟੇਲ ਦੱਸ ਰਹੇ ਹੋ, ਹੁਣ ਇਹ ਸਭ ਦੇ ਵਿੱਚ ਜੋ ਜਥੇਦਾਰ ਸਾਹਿਬ ਕਹਿਣਾ ਚਾਹੁੰਦੇ ਸੀਗੇ ਵੀ ਅਕਾਲੀ ਦਲ ਇਕਜੁੱਟ ਹੋ ਜਾਏ, ਕੀ ਉਹਨਾਂ ਦੇ ਇਸ ਖਿਆਲ ਨੂੰ, ਉਹਨਾਂ ਦੀ ਇਸ ਆਸ ਨੂੰ ਬੂਰ ਪਵੇਗਾ? ਨਾਲ ਦੂਸਰੀ ਗੱਲ ਇਹਦੇ ਨਾਲ ਇੱਕ ਹੋਰ ਜੋੜ ਦਿੰਦੇ ਆ, ਇੱਕ ਐਪੀਸੋਡ ਦੀ ਲੜੀ ਤੁਰ ਗਈ ਹੈ, ਜਿੱਦਾਂ ਕੱਲ ਕੋਰ ਕਮੇਟੀ ਦੀ meeting ਹੋਈ ਆ, ਹੁਣ ਨੌ ਤਰੀਕ ਨੂੰ ਸ਼੍ਰੋਮਣੀ ਕਮੇਟੀ ਦੀ ਵੀ meeting ਹੈਗੀ ਆ, ਉਸ ਤੋਂ ਬਾਅਦ ਫਿਰ ਸ਼ਾਇਦ ਵਰਕਿੰਗ ਕਮੇਟੀ ਦੀ meeting ਹੋਏਗੀ। ਮਤਲਬ ਇੱਕ ਪੂਰਾ ਜਿਹੜਾ ਵਾ ਉਹ ਮੀਟਿੰਗਸ ਦੀ ਇੱਕ ਪੂਰੀ ਲੜੀ ਜਿਹੜੀ ਆ ਉਹ ਤੋਰ ਦਿੱਤੀ ਗਈ ਆ ਤੇ ਜਿਹੜੇ ਹੁਕਮ ਜਾਰੀ ਹੋਏ ਸੀ ਉਹ ਦਰਕਨਾਰ ਹੋ ਰਹੇ ਆ।
ਜਿਹੜਾ ਤਾਂ ਤੁਸੀਂ ਕਹਿ ਰਹੇ ਜਥੇਦਾਰ ਸਾਹਿਬ ਦੇ ਕਹਿਣ ਨੂੰ ਬੂਰ ਪਏਗਾ, ਪਹਿਲਾ ਤਾਂ ਪ੍ਰਸ਼ਨ ਇਹ ਹੈਗਾ ਕਿ ਬੂਰ ਪਾਉਣ ਨੂੰ ਬਾਗੀ ਤੇ ਦਾਗੀ ਕੀ ਦੋਵੇਂ ਧਿਰਾਂ ਤਿਆਰ ਹਨ? ਪਹਿਲਾ ਪ੍ਰਸ਼ਨ ਤਾਂ ਇਹ ਹੈ। ਅੱਜ ਵੀ ਸੁਧਾਰ ਲਹਿਰ ਵਾਲੇ ਆਪਣਾ ਵੱਖਰਾ ਰਾਗ ਜਿਹੜਾ ਅਲਾਪਦੇ ਪਏ ਤੇ ਦੂਜੇ ਪਾਸੇ ਜਿਹੜੇ ਦਾਗੀ ਧੜੇ ਨੇ ਉਹ ਆਪਣਾ ਰੱਖਣਾ, ਕਿਉਂਕਿ ਸਥਿਤੀਆਂ ਹੀ ਬਿਲਕੁਲ ਚੇਂਜ ਹੋ ਗਈਆਂ। ਹੁਣ ਬਾਗੀ ਜਾਂ ਦਾਗੀ ਦੇ ਜਿਹੜੇ ਇਸ਼ੂ ਸੀ ਉਹ ਉੱਠੇ ਹੀ ਨਹੀਂ, ਇਸ਼ੂ ਜਿਹੜਾ ਸੁਖਬੀਰ ਬਾਦਲ ਵਾਲਾ ਜਿਹੜਾ ਉਹ ਛਾ ਗਿਆ। ਹੁਣ ਇਸ ਸਥਿਤੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਏਡੀ ਜਲਦੀ ਜੋ ਜਥੇਦਾਰ ਸਾਹਿਬ ਨੇ ਕਿਹਾ ਉਹਨਾਂ ਦੀ ਆਸਾਵਾਂ ਨੂੰ ਜਿਹੜਾ ਬੂਰ ਪਵੇ, ਕਿਉਂਕਿ ਕੋਈ ਵੀ ਧਿਰ ਜਿਹੜੀ ਹੈ ਝੁਕਣ ਨੂੰ ਤਿਆਰ ਨਹੀਂ ਹੈਗੀ। ਉਸ ਦਿਨ ਜਿਸ ਦਿਨ ਸਜ਼ਾ ਪਹਿਲੇ ਦਿਨ ਲੱਗੀ ਆ ਤਾਂ ਜਿਹੜੇ ਚੋਟੀ ਦੇ ਨੇਤਾ ਸੀ ਕਿਸੇ ਨੇ ਵੀ ਇੱਕ ਦੂਜੇ ਨੂੰ ਬੁਲਾਇਆ ਤੱਕ ਨਹੀਂ, ਠੀਕ ਆ, ਉਹ ਆਪਣਾ ਕੰਮ ਕਰਦੇ ਰਹੇ, ਉਹ ਆਪਣਾ ਕੰਮ ਕਰਦੇ ਰਹੇ। ਤੇ ਜੇਕਰ ਵਾਕਿਆ ਹੀ ਬੂਰ ਪਾਉਣਾ ਤਾਂ ਲੋਕਾਂ ਜਿਹੜੇ ਅਕਾਲੀ ਲੀਡਰ ਨੇ ਜਾਂ ਬਾਗੀ ਨੇ ਚਾਹੇ ਦਾਗੀ ਨੇ ਉਹਨਾਂ ਨੂੰ ਇੱਕ ਮੰਚ ਤੇ ਲਿਆਉਣਾ ਪਊਗਾ। ਇਹ ਜਥੇਦਾਰ ਸਾਹਿਬ ਉਹਨਾਂ ਦੀ ਵੀ ਕੋਸ਼ਿਸ਼ ਚਾਹੀਦੀ ਆ ਤੇ ਉਹਨਾਂ ਨੇਤਾਵਾਂ ਦੀ ਵੀ ਚਾਹੀਦੀ ਆ, ਪਰ ਜਿਹੜੀਆਂ ਸਥਿਤੀਆਂ ਨੇ ਇਸ ਵੇਲੇ ਉਸ ਤੋਂ ਗਾਂਹ ਜਾ ਚੁੱਕੀਆਂ ਨੇ, ਕਿਉਂਕਿ ਕੋਈ ਵੀ ਬੰਦਾ ਕਿਸੇ ਦੀ ਗੱਲ ਸੁਣਨ ਨੂੰ ਜਿਹੜਾ ਉਹ ਤਿਆਰ ਨਹੀਂ ਆ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਆਹ ਘਟਨਾ ਵਾਪਰੀ ਆ ਕੇਵਲ ਤੇ ਕੇਵਲ ਬਿਕਰਮ ਮਜੀਠੀਆ ਇਸ ਇਸ਼ੂ ਤੇ ਬੋਲਦੇ ਪਏ ਆ, ਬਾਕੀ ਕਿਸੇ ਵੀ ਗੁਰ ਜਿਹੜੀ ਸੁਧਾਰ ਲਹਿਰ ਵਾਲੇ ਕੋਈ ਵੀ ਵਿਅਕਤੀ ਇਸ ਲਹਿਰ ਤੇ ਇਸ ਮੁੱਦੇ ਤੇ ਕਿਸੇ ਨੇ ਕੋਈ ਬਿਆਨ ਜਿਹੜਾ ਉਹ ਜਾਰੀ ਨਹੀਂ ਕੀਤਾ, ਤਾਂ ਫਿਰ ਏਕਤਾ ਕਿਸ ਤਰੀਕੇ ਦੀ ਹੋ ਜੂਗੀ? ਹਾਂ, ਏਕਤਾ ਹੋ ਸਕਦੀ ਸੀ ਤਾਂ ਹੋ ਸਕਦੀ ਸੀ ਜੇ ਵਾਕਈ ਵਰਕਿੰਗ ਕਮੇਟੀ ਤੇ ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਨੇ ਨਿਰਦੇਸ਼ ਦਿੱਤਾ ਉਸ ਤਹਿਤ ਚੱਲਦਾ, ਤੇ ਤੁਸੀਂ ਤਾਂ ਪਹਿਲੇ ਵਰਕਿੰਗ ਕਮੇਟੀ ਵਾਲਾ ਫੈਸਲਾ ਤੁਸੀਂ ਮਨਜ਼ੂਰ ਨਹੀਂ ਕਰ ਸਕੇ, ਤਾਂ ਫਿਰ ਜਥੇਦਾਰ ਸਾਹਿਬ ਦੀਆਂ ਆਸ਼ਾਵਾਂ ਨੂੰ ਬੂਰ ਕਿੱਥੋਂ ਪੈਣਾ? ਇਹ ਤਾਂ ਅਜੇ ਦੂਰ ਦੀ ਗੱਲ ਹੈਗੀ ਹੈ। ਬਾਕੀ ਵੇਖੋ ਜਿਸ ਤਰੀਕੇ ਨਾਲ ਉਹਨਾਂ ਨੇ ਯਤਨ ਸ਼ੁਰੂ ਕੀਤੇ ਆ, ਮੈਂ ਯਤਨ ਦੀ ਗੱਲ ਕਰਾਂਗਾ, ਅਜੇ ਤਾਂ ਅਕਾਲੀ ਦਲ ਆਪਣੇ ਉਸ ਜਿਹੜਾ ਕਹਿ ਸਕਦੇ ਉਹ ਸਥਿਤੀ ਜਿਹੜੀ ਵਿਘਟਨ ਦੀ ਸਥਿਤੀ ਆ ਉਹਦੇ ਚੋਂ ਨਹੀਂ ਬਾਹਰ ਦਾ ਉੱਪਰ ਦਾ ਨਜ਼ਰ ਆ ਰਿਹਾ ਕਿ ਨਵੀਂ ਜਿਹੜੀ ਪ੍ਰੋਬਲਮਸ ਕ੍ਰੀਏਟ ਹੋ ਗਈ ਆ। ਜੇਕਰ ਜਥੇਦਾਰ ਸਾਹਿਬ ਦੀ ਆਸ਼ਾਵਾਂ ਨੂੰ ਬੂਰ ਪੈਣਾ ਸੀ ਤਾਂ ਜ਼ਰੂਰੀ ਆ ਕਿ ਉਹ ਵਰਕਿੰਗ ਕਮੇਟੀ ਵਾਲਾ ਜਿਹੜਾ ਫੈਸਲਾ ਉਹ ਲਾਗੂ ਹੋ ਗਿਆ ਹੁੰਦਾ, ਉਹ ਫੈਸਲਾ ਤੇ ਆਪਣੇ ਸੰਦੀਪ ਜੀ ਡਿਲੇ ਕੀਤਾ ਜਾ ਰਿਹਾ, ਤਾਂ ਅਜਿਹੀ ਸਥਿਤੀ 'ਚ ਲੱਗਦਾ ਨਹੀਂ ਕਿ ਏਡੀ ਜਲਦੀ ਉਹਨਾਂ ਦੀ ਆਸ਼ਾਵਾਂ ਨੂੰ ਜਿਹੜਾ ਬੂਰ ਪਵੇਗਾ।
ਪ੍ਰੋਫੈਸਰ ਸਾਹਿਬ, ਇਹਦੇ ਨਾਲ ਹੀ ਤੁਸੀਂ ਬਿਕਰਮ ਮਜੀਠੀਆ ਦਾ ਜ਼ਿਕਰ ਕੀਤਾ ਵੀ ਜਿੱਦਾਂ ਉਹ ਇਲਜ਼ਾਮ ਤਰਾਸ਼ੀ ਕਰ ਰਹੇ ਆ ਕਿ ਇਹਦੇ ਵਿੱਚ ਵੀ ਪੁਲਿਸ ਦੀ ਭੂਮਿਕਾ ਜਿਹੜੀ ਆ ਉਹ ਸ਼ੱਕ ਦੇ ਘੇਰੇ 'ਚ ਹੈ, ਔਰ ਬਾਰ-ਬਾਰ ਜ਼ਿਕਰ ਆਉਂਦਾ ਐਸਪੀ ਹਰਪਾਲ ਸਿੰਘ ਰੰਧਾਵਾ ਉਹਨਾਂ ਦਾ, ਜਿਨ੍ਹਾਂ ਦੀ ਡਿਊਟੀ ਸੀਗੀ, ਜਿਨ੍ਹਾਂ ਦੇ ਵੀਡੀਓਜ਼ ਵੀ ਵਿਖਾਏ ਜਾਂਦੇ ਆ ਵੀ ਉਹ ਨਰੈਣ ਸਿੰਘ ਚੌੜਾ ਨੂੰ ਮਿਲ ਰਹੇ ਆ, ਹੱਥ ਮਿਲਾ ਰਹੇ ਆ। ਤੇ ਇਸ ਸਭ ਦੇ ਵਿੱਚ ਤੁਹਾਨੂੰ ਇਹ ਜਿਹੜਾ ਘਟਨਾਕ੍ਰਮ ਹੁੰਦਾ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਵੀ ਨਰੈਣ ਸਿੰਘ ਚੌੜਾ ਆਪਣੇ ਤੌਰ ਤੇ ਭਾਵੁਕ ਹੋ ਗਿਆ ਜਾਂ ਕੋਈ ਕਨਸਪੀਰੇਸੀ ਦਾ ਕੋਈ ਖਦਸ਼ਾ ਲੱਗਦਾ?
ਸੰਦੀਪ ਜੀ, ਇਹਦੇ ਸੰਬੰਧੀ ਨਾ ਕੁਝ ਵੀ ਜਿਹੜਾ ਕਿਹਾ ਨਹੀਂ ਜਾ ਸਕਦਾ, ਕਿਉਂਕਿ ਅਕਾਲੀ ਦਲ ਆਪਣੇ ਪੱਖ ਤੋਂ ਬੋਲਦਾ ਪਿਆ, ਪੰਜਾਬ ਪੁਲਿਸ ਜਿਹੜੀ ਆਪਣੇ ਪੱਖ ਤੋਂ ਬੋਲਦੀ ਪਈ ਹੈ, ਤੇ ਜੇਕਰ ਨਰਾਇਣ ਚੌੜੇ ਦੀ ਪਿਛਲੀ ਬੈਕਗ੍ਰਾਉਂਡ ਵੇਖੀਏ ਉਹ ਕੁਝ ਅਲੱਗ ਤਰ੍ਹਾਂ ਦੀ ਹੈਗੀ ਹੈ। ਬੜੀਆਂ ਵੱਖ-ਵੱਖ ਥਿਊਰੀਆਂ ਜਿਹੜੀਆਂ ਇਸ ਵੇਲੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਸਭ ਤੋਂ ਵੱਡਾ ਪ੍ਰਸ਼ਨ ਜਿਸ ਤਰੀਕੇ ਨਾਲ ਗੱਲ ਗੱਲ ਤਾਂ ਇਹੋ ਹੀ ਚੱਲ ਰਹੀ ਜਿਹੜੀ ਆਮ ਲੋਕਾਂ 'ਚ ਪ੍ਰਚਲਿਤ ਆ ਕਿ ਹਾਂ ਭਈ ਭਾਵੁਕਤਾ ਦੇ ਪੱਧਰ ਤੇ ਨਰਾਇਣ ਚੌੜੇ ਨੇ ਇਹ ਅਟੈਕ ਜਿਹੜਾ ਸੁਖਬੀਰ ਬਾਦਲ ਤੇ ਕਰਤਾ, ਕਿਉਂਕਿ ਦੋ ਹਜ਼ਾਰ ਤੇਰਾਂ ਤੋਂ ਜਾਂ ਦੋ ਹਜ਼ਾਰ ਦਸ ਤੋਂ ਲੈ ਕੇ ਉਹ ਬਾਦਲ ਪਰਿਵਾਰ ਦਾ ਜਿਹੜਾ ਵਿਰੋਧੀ ਮੰਨਿਆ ਜਾ ਰਿਹਾ ਜਾਂ ਉਹਨਾਂ ਨਾਲ ਨਫ਼ਰਤ ਜਿਹੜੀ ਉਹ ਕਰਦਾ ਰਿਹਾ, ਉਸ ਦੀ ਸਿੱਟਾ ਜਿਹੜਾ ਉਹ ਸਾਹਮਣੇ ਆ ਗਿਆ। ਹੁਣ ਵੇਖੋ, ਹਰ ਵਿਅਕਤੀ ਨੇ ਆਪੋ ਆਪਣੇ ਐਂਗਲ ਤੋਂ ਇਹਦੇ ਸੰਬੰਧੀ ਗੱਲ ਕਰਨੀ, ਜਿਹੜਾ ਜਿਸ ਨੂੰ ਫਾਇਦਾ ਹੁੰਦਾ ਹੋਊਗਾ। ਬਿਕਰਮ ਸਿੰਘ ਮਜੀਠੀਆ ਕੇਵਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਇਸ ਇਸ਼ੂ ਨੂੰ ਚੁੱਕ ਰਹੇ ਆ। ਹਰਪਾਲ ਸਿੰਘ ਰੰਧਾਵਾ ਹੋਵੇ, ਜੀਪੀਐਸ ਭੁੱਲਰ ਹੋਵੇ, ਉਹ ਉਹਨਾਂ ਦੇ ਰਡਾਰ ਤੇ ਆ ਤੇ ਰਡਾਰ ਤੇ ਅਖੀਰ ਜਾ ਕੇ ਭਗਵੰਤ ਮਾਨ ਨੂੰ ਆ ਜਾਂਦੇ। ਦੂਜੇ ਪਾਸੇ ਭੁੱਲਰ ਸਾਹਿਬ ਜਿਹੜੇ ਨੇ, ਉਹਨਾਂ ਨੇ ਸਾਰੇ ਐਂਗਲ ਤੇ ਗੱਲ ਕੀਤੀ, ਕਿਉਂਕਿ ਪੁਲਿਸ ਨੇ ਹਰ ਐਂਗਲ ਜਿਹੜਾ ਉਹ ਉਲੀਕਣਾ ਹੁੰਦਾ ਕਿ ਕਿਹੜੇ ਐਂਗਲ ਤੋਂ ਗੱਲ ਹੋਈ ਹੈ। ਜਿਸ ਤਰੀਕੇ ਨਾਲ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਸਿੰਪਥੀ ਕਰਕੇ ਇਹ ਅਟੈਕ ਜਿਹੜਾ ਅਕਾਲੀ ਦਲ ਨੇ ਨਾ ਕਰਵਾ ਲਿਆ ਹੋਵੇ, ਹਾਲਾਂਕਿ ਉਹਨਾਂ ਨੇ ਇਹ ਗੱਲ ਕਹੀ ਨਹੀਂ, ਪਰ ਜਿਹੜੇ ਅਰਥ ਜਿਹੜੇ ਕੱਢੇ ਗਏ ਆ। ਦੂਜੇ ਪਾਸੇ ਜੀਆਈਸੀ ਦੇ ਵਿੱਚ ਉਹਨਾਂ ਦੀ ਇੰਟਰੋਗੇਸ਼ਨ ਜਿਹੜੀ ਚੌੜੇ ਦੀ, ਨਰੈਣ ਚੌੜੇ ਦੀ ਹੋ ਰਹੀ ਆ, ਉੱਥੋਂ ਜਿਹੜੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ, ਉਹ ਤਾਂ ਗੱਲਾਂ ਇਹੋ ਹੀ ਸਾਹਮਣੇ ਆਈਆਂ ਕਿ ਉਹ ਕਹਿੰਦਾ ਕਿ ਹਾਂ ਭਈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਜਿਹੜੀ ਸਜ਼ਾ ਦਿੱਤੀ ਗਈ, ਉਹ ਸਜ਼ਾ ਉਹਨਾਂ ਦੇ ਗੁਨਾਹਾਂ ਦੇ ਬਰਾਬਰ ਨਹੀਂ ਹੈਗੀ, ਤਾਂ ਇਸ ਕਰਕੇ ਭਾਵੁਕਤਾ ਦੇ ਪੱਧਰ ਤੇ, ਹਾਲਾਂਕਿ ਉਹਨਾਂ ਦੇ ਵਕੀਲਾਂ ਨੇ ਵੀ ਇਹ ਗੱਲ ਕਹੀ ਆ ਕਿ ਇਸ ਕਰਕੇ ਉਹਨੇ ਜਿਹੜਾ ਅਟੈਕ ਜਿਹੜਾ ਉਹ ਕੀਤਾ। ਬਾਕੀ ਇਹਦੇ ਵਿੱਚ ਕਿਸੇ ਦੀ ਸਾਜ਼ਿਸ਼ ਆ ਜਾਂ ਸਾਜ਼ਿਸ਼ ਨਹੀਂ ਹੈਗੀ, ਇਸ ਵੇਲੇ ਸੰਦੀਪ ਜੀ ਪੂਰਨ ਤੌਰ ਤੇ ਗੁੰਝਲਦਾਰ ਸਥਿਤੀ ਬਣੀ ਹੈ। ਜੇਕਰ ਤੁਸੀਂ ਇਸ ਸਾਰੇ ਸਿਨੈਰੀਓ ਨੂੰ ਦੂਰੋਂ ਵੇਖੋ ਤਾਂ ਤੁਹਾਨੂੰ ਹਰ ਕਰੈਕਟਰ ਜਿਹੜਾ ਉਹ ਸ਼ੱਕੀ ਲੱਗੂਗਾ। ਸ਼ੱਕੀ ਇਸ ਕਰਕੇ ਲੱਗੂਗਾ ਕਿ ਜੇਕਰ ਸੁਖਬੀਰ ਬਾਦਲ ਤੇ ਉਦੋਂ ਹਮਲਾ ਹੁੰਦਾ ਤਾਂ ਸੁਖਬੀਰ ਬਾਦਲ ਬਿਲਕੁਲ ਉੱਥੇ ਅਡੋਲ ਖਲੋਤੇ ਆ, ਨਹੀਂ ਤਾਂ ਮਾੜੀ ਜੋੜੀ ਹਿਲ ਜੁਲ ਜਿਹੜੀ ਆ ਉਹ ਕਿਤੇ ਕੋਈ ਦਿਖਾਈ ਜਿਹੜੀ ਉਹ ਨਹੀਂ ਦਿੰਦੀ। ਦੂਜੇ ਪਾਸੇ ਜਿਹੜੇ ਏਐਸਆਈ ਜਸਵੀਰ ਸਿੰਘ ਆ ਜਾਂ ਦੂਜੇ ਜਿਨ੍ਹਾਂ ਦੀ ਉਹ ਪਿੱਠ ਥਾਪੜਦੇ ਆ, ਜਿਨ੍ਹਾਂ ਨੂੰ ਕਹਿ ਰਹੇ ਕਿ ਦੋ ਹਜ਼ਾਰ ਦੋ ਤੋਂ ਸਾਡੇ ਨਾਲ ਨੇ, ਬੰਦਾ ਪੁੱਛੇ ਉਹਦੀ ਡਿਊਟੀ ਜਿਹੜੀ ਆ ਉਹ ਦਿੱਲੀ ਚ ਆ ਬੀਬੀ ਹਰਸਿਮਰਤ kaur badal ਨਾਲ, ਤਾਂ ਫਿਰ ਉਹ ਉੱਥੇ ਕੀ ਕਰਨ ਡਿਆ? ਰੱਬ ਨਾ ਕਰੇ ਕੋਈ ਭਾਣਾ ਉੱਥੇ ਕੋਈ ਵਾਪਰ ਜਾਂਦਾ, ਫਿਰ ਉਸ ਦਾ ਜ਼ਿੰਮੇਵਾਰ ਕੌਣ ਬਣਦਾ? ਤੇ ਸੈਕੰਡਲੀ ਗੱਲ ਇਹ ਵੀ ਹੈ ਕਿ ਜਦੋਂ ਉਹ ਇਨਸੀਡੈਂਟ ਵਾਪਰਦਾ, ਉਹੀ ਬੰਦਾ ਉਹਦੇ ਵੱਲ ਜਾਂਦਾ, ਬਾਕੀ ਪੰਜਾਬ ਪੁਲਿਸ ਖਲੋਤੀ ਹੈ। ਸੋ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਗੱਲ ਇਹ ਕਹਿਣੀ ਚਾਹੁੰਦਾ ਕਿ ਇਸ ਵੇਲੇ ਸਾਰੇ ਕਿਰਦਾਰ ਜਿਹੜੇ ਆ ਉਹ ਸ਼ੱਕੀ ਨੇ, ਤੁਸੀਂ ਕਿਸੇ ਨੂੰ ਕਲੀਨ ਚਿੱਟ ਜਿਹੜੀ ਆ ਉਹ ਨਹੀਂ ਦੇ ਸਕਦੇ। ਪਰ ਹਾਂ, ਇਹ ਮਸਲਾ ਹੈ ਜਾਂਚ ਦਾ, ਜਾਂਚ ਕਿਹਦੇ ਤੇ ਕਰਨੀ, ਕਿਹਦੇ ਕੋਲ ਪਾਉਣੀ, ਕਿਸੇ ਨਾ ਕਿਸੇ ਤੇ ਯਕੀਨ ਤਾਂ ਸੰਦੀਪ ਜੀ ਕਰਨਾ ਪਊਗਾ। ਪਰ ਜਿਹੜੀਆਂ ਸਥਿਤੀਆਂ ਨੇ ਇਸ ਵੇਲੇ ਵੱਖ-ਵੱਖ ਭਾਈ ਕਮਿਸ਼ਨ ਹੋਣ, ਉਹਨਾਂ ਤੇ ਵੀ ਰਿਪੋਰਟਾਂ ਜਿਹੜੀਆਂ ਲੋਕੀ ਯਕੀਨ ਨਹੀਂ ਜੇ ਕਰਦੇ, ਨਾ ਪੁਲਿਸ ਦੀਆਂ ਰਿਪੋਰਟਾਂ ਤੇ ਯਕੀਨ ਕਰਦੇ ਆ, ਨਾ ਕੋਰਟਾਂ ਤੇ ਕਰਦੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਹਰ ਵਿਅਕਤੀ ਜਿਹੜਾ ਕਿਰਦਾਰ ਜਿਹੜਾ ਸ਼ੱਕੀ ਆ। ਪਰ ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਨੇ ਇਸ ਮੁੱਦੇ ਨੂੰ ਕਿਹਾ ਕਿ ਇਹ ਹਮਲਾ ਸੇਵਾਦਾਰ ਦੇ ਉੱਤੇ ਹੈ, ਅਕਾਲ ਤਖਤ ਸਾਹਿਬ ਦੇ ਉੱਤੇ ਆ, ਤੇ ਜ਼ਰੂਰੀ ਹੈ ਕਿ ਜਿਹੜੇ ਜਿਹੜੇ ਵੀ ਜਿਸ ਵੀ ਤਰੀਕੇ ਨੇ ਜਿਹਨੇ ਵੀ ਹਮਲਾ ਕੀਤਾ ਜਾਂ ਜਿਹਨਾਂ ਜੋ ਵੀ ਇਸ ਸਾਜ਼ਿਸ਼ ਦੇ ਵਿੱਚ ਹਨ ਜਾਂ ਨਹੀਂ ਹਨ, ਘੱਟੋ ਘੱਟ ਇੰਨਾ ਜ਼ਰੂਰ ਸੋਚ ਲੈਣਾ ਕਿ ਇਹ ਉਹ ਸਥਾਨ ਨਹੀਂ ਸੀ ਕਿ ਜਿੱਥੇ ਇਹ ਹਮਲਾ ਕੀਤਾ ਜਾਂਦਾ, ਜਿਸ ਦੀ ਨਿੰਦਣਯੋਗ ਗੱਲ ਜਿਹੜੀ ਬਣਦੀ ਹੈ। ਬਾਕੀ ਸਜ਼ਾ ਘੱਟ ਹੋਈ ਆ, ਵੱਧ ਹੋਈ ਆ, ਉਹ ਇੱਕ ਡਿਫਰੈਂਟ ਇਸ਼ੂ ਆ। ਬਾਕੀ ਸੰਦੀਪ ਜੀ, ਇਹਦੇ ਵਿੱਚ ਇੱਕ ਗੱਲ ਜਿਹੜੀ ਜ਼ਰੂਰ ਕਰਨੀ ਪੈਂਦੀ ਹੈ, ਜਿਹੜੀ ਮੈਂ ਗੱਲ ਕਹੀ, ਹੁਣ ਤੱਕ ਇਸ ਸਥਿਤੀ ਦਾ ਪੂਰਨ ਤੌਰ ਤੇ ਗੁੰਝਲਦਾਰ ਪਿਆ, ਹਰ ਕਿਰਦਾਰ ਜਿਹੜਾ ਉਹ ਸ਼ੱਕੀ ਲੱਗ ਰਿਹਾ, ਚਾਹੇ ਉਹ ਪੀੜਤ ਤੇ ਰਿਹਾ ਤੇ ਚਾਹੇ ਦੂਜੇ ਪਾਸੇ ਦੂਜੀ ਧਿਰ ਹੋਵੇ। ਕੋਈ ਵੀ ਵਿਅਕਤੀ ਕੁਝ ਵੀ ਕਹਿਣ ਨੂੰ ਜਿਹੜਾ ਉਹ ਤਿਆਰ ਨਹੀਂ ਹੈਗਾ, ਅਸਲੀ ਸੱਚ ਜਿਹੜਾ ਉਹ ਸਾਹਮਣੇ ਜਿਹੜਾ ਉਹ ਨਹੀਂ ਆ ਰਿਹਾ। ਬਾਕੀ ਨਰੈਣ ਸਿੰਘ ਚੌੜੇ ਦੀ ਜਿਹੜੀ ਬੈਕਗ੍ਰਾਉਂਡ ਆ ਉਹ ਤਾਂ ਸ਼ੱਕੀ ਹੈ ਹੀ ਹੈ, ਕਿਉਂਕਿ ਉਸ ਦਾ ਵਰਤਾਰਾ ਜਿਹੜਾ ਪਿਛਲੇ ਸਤਾਸੀ ਤੋਂ ਲੈ ਕੇ ਜਾਂ ਚੁਰਾਸੀ ਤੋਂ ਲੈ ਕੇ ਹੁਣ ਤੱਕ ਹਮੇਸ਼ਾ ਅੱਤਵਾਦੀ ਘਟਨਾਵਾਂ 'ਚ ਉਹ ਬੰਦੇ ਦੀ ਸ਼ਮੂਲੀਅਤ ਰਹੀ ਆ। ਹੋ ਸਕਦਾ ਕਿ ਕੋਈ ਵਿਦੇਸ਼ੀ ਤਾਕਤਾਂ ਦੇ ਹੱਥੀਂ ਉਹ ਚੜਿਆ ਹੋਵੇ। ਬਾਕੀ ਮਸਲਾ ਜਿਹੜਾ ਜਾਂਚ ਅਧੀਨ ਹੈ, ਇਸ ਸੰਬੰਧੀ ਆਪਾਂ ਜ਼ਿਆਦਾ ਗੱਲ ਜਿਹੜੀ ਉਹ ਨਾ ਹੀ ਕਰੀਏ ਤਾਂ ਬੈਟਰ ਆ। ਪਰ ਹਾਂ, ਮਸਲਾ ਜਿਹੜਾ ਉਹ ਸ਼ੱਕੀ, ਹਰ ਕਿਰਦਾਰ ਜਿਹੜਾ ਸੰਦੀਪ ਜੀ ਉਹ ਸ਼ੱਕੀ ਹੈ ਇਸ ਸਾਰੇ ਐਪੀਸੋਡ 'ਚ।
ਪ੍ਰੋਫੈਸਰ ਸਾਹਿਬ, ਇਹਦੇ ਨਾਲ ਹੀ ਆਪਾਂ ਇੱਕ ਗੱਲ ਹੋਰ ਕਰਦੇ ਹਾਂ। ਦੇਖੋ, ਜਿਹੜੀ ਪਾਰਟੀ ਸਿਆਸੀ ਹੁੰਦੀ ਆ, ਜਿਹਨੇ ਸਿਆਸਤ ਕਰਨੀ ਹੁੰਦੀ ਆ, ਉਹਦਾ ਆਖਰ ਟੀਚਾ, ਆਖਰ ਨਿਸ਼ਾਨਾ ਇਹ ਹੁੰਦਾ ਵੀ ਸੱਤਾ ਦੀ ਜਿਹੜੀ ਸੁਪਰੀਮ ਕੁਰਸੀ ਹੈ ਉਹਦੇ ਤੱਕ ਪਹੁੰਚਿਆ ਜਾਵੇ। ਜੇ ਉਹ ਸੂਬਾ ਪੱਧਰ ਦੀ ਪਾਰਟੀ ਆ ਤੇ ਉਹਨਾਂ ਦਾ ਨਿਸ਼ਾਨਾ ਮੁੱਖ ਮੰਤਰੀ ਦੀ ਕੁਰਸੀ ਤੇ ਹੁੰਦਾ, ਜੇ ਉਹ ਨੈਸ਼ਨਲ ਲੈਵਲ ਦੀ ਪਾਰਟੀ ਆ, ਰਾਸ਼ਟਰੀ ਪੱਧਰ ਦੀ ਪਾਰਟੀ ਆ, ਤੇ ਉਹਨਾਂ ਦਾ ਨਿਸ਼ਾਨਾ ਹੁੰਦਾ ਵੀ ਅਸੀਂ ਜਿਹੜਾ ਵਾ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਅੱਪੜ ਜਾਈਏ। ਹੁਣ ਸਵਾਲ ਇਹ ਆ ਵੀ ਅਕਾਲੀ ਦਲ ਇਹ ਵੀ ਐਲਾਨ ਕਰ ਦਿੰਦਾ ਕੱਲ ਵੀ ਅਸੀਂ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਇਹ ਲੜਨਾਂਗੇ। ਨਗਰ ਨਿਗਮ ਦੀਆਂ ਚੋਣਾਂ ਇਸ ਮਹੀਨੇ ਚ ਐਲਾਨ ਹੋ ਸਕਦਾ, ਹੋ ਸਕਦਾ ਜਨਵਰੀ ਦੇ ਪਹਿਲੇ ਹਫਤੇ ਜਾਂ ਦੂਜੇ ਹਫਤੇ ਇਹ ਚੋਣਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਵੀ ਜਾਣ। ਇਹ ਸਭ ਦੇ ਵਿੱਚ ਜਦੋਂ ਅਕਾਲੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਗੱਲ ਮੰਨ ਚੁੱਕੀ ਹੈ ਵੀ ਉਸ ਵਕਤ ਦੋ ਹਜ਼ਾਰ ਸੱਤ ਤੇ ਬਾਰਾਂ ਦੇ ਵਿੱਚ ਸਾਥੋਂ ਗਲਤੀਆਂ ਹੋਈਆਂ, ਸਾਥੋਂ ਬੇਅਦਬੀ ਦੀਆਂ ਘਟਨਾਵਾਂ ਦੇ ਵਿੱਚ ਜਿਹੜਾ ਦੋਸ਼ੀ ਸੀ ਰਾਮ ਰਹੀਮ, ਉਹਦੇ ਵਾਸਤੇ ਅਸੀਂ ਜਿਹੜਾ ਵਾ ਮਾਫੀਨਾਮਾ ਜਾਂ ਉਹਨੂੰ ਮਾਫੀ ਦਵਾਈ, ਜਥੇਦਾਰ ਸਾਹਿਬਾਨਾਂ ਨੂੰ ਘਰੇ ਸੱਦਿਆ। ਹੁਣ ਜਦੋਂ ਇਹ ਲੀਡਰਸ ਚੋਣਾਂ ਵਿੱਚ ਪ੍ਰਚਾਰ ਕਰਨਗੇ ਤਾਂ ਕੀ ਇਹ ਆਪਣਾ ਵੋਟ ਬੈਂਕ ਬਚਾ ਪਾਉਣਗੇ? ਕੀ ਉਹਨਾਂ ਲੋਕਾਂ ਦਾ ਇਹ ਵਿਸ਼ਵਾਸ ਜਿੱਤ ਸਕਣਗੇ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਸੱਤਾ ਦੀਆਂ ਜਿਹੜੀਆਂ ਉੱਚੀਆਂ ਕੁਰਸੀਆਂ ਉੱਥੋਂ ਤੱਕ ਬਿਠਾਇਆ, ਤਖਤਾਂ ਤੱਕ ਇਹਨਾਂ ਨੂੰ ਬਿਠਾਇਆ, ਤਖਤ ਤੋਂ ਮੁਰਾਦ ਮੇਰੀ ਬਈ ਉਹਨਾਂ ਵੱਡੀਆਂ ਕੁਰਸੀਆਂ ਤੱਕ, ਮੁੱਖ ਮੰਤਰੀ ਤੱਕ ਲੈ ਕੇ ਗਏ ਉਹ ਲੋਕ, ਉਹ ਵੋਟਰ, ਇਹ ਆਪਣਾ ਕਾਡਰ ਜਿਹੜਾ ਵਾ ਉਹ ਇਹਨਾਂ ਦੇ ਨਾਲ ਮੁੜ ਕੇ ਤੁਰੂਗਾ? ਪ੍ਰੋਫੈਸਰ
ਸੰਦੀਪ ਜੀ, ਇਹਨਾਂ ਨੇ ਮਾਫੀ ਮੰਗੀ ਨਹੀਂ, ਇਹਨਾਂ ਕੋਲ ਮਾਫੀ ਮੰਗਵਾਈ ਗਈ ਹੈ। ਪਹਿਲੀ ਤਾਂ ਗੱਲ ਇਹ ਹੈ ਕਿ ਜੋ ਮਰਜ਼ੀ ਕਹੀ ਜਾਣ, ਮਾਫੀ ਮੰਗਵਾਈ ਗਈ ਹੈ। ਤੇ ਅਕਾਲ ਤਖਤ ਸਾਹਿਬ ਦਾ ਇਤਿਹਾਸ ਇਸ ਗੱਲ ਦਾ ਗਵਾਹ ਆ ਕਿ ਜਿਸ ਵੀ ਬੰਦੇ ਨੂੰ ਤਨਖਾਹ ਲੱਗ ਗਈ, ਜਿਸ ਵੀ ਗੱਲ 'ਚ ਬੰਦੇ ਤੇ ਫੱਟੀ ਪੈ ਗਈ, ਉਹ ਮੁੜ ਕੇ ਰਿਵਾਈਵ ਜਿਹੜਾ ਉਹ ਨਹੀਂ ਹੋਇਆ। ਚਾਹੇ ਸੁਰਜੀਤ ਸਿੰਘ ਬਰਨਾਲਾ ਹੋਣੀ ਹੋਵੇ, ਚਾਹੇ ਬੂਟਾ ਸਿੰਘ ਹੋਣੀ ਹੋਣ, ਚਾਹੇ ਪ੍ਰੋਫੈਸਰ ਦਰਸ਼ਨ ਸਿੰਘ ਰਾਗੀ ਹੋਵੇ, ਕੋਈ ਵੀ ਹੋਵੇ, ਉਹ ਬਾਅਦ ਦੇ ਵਿੱਚ ਰਿਵਾਈਵ ਜਿਹੜਾ ਉਹ ਨਹੀਂ ਕਰ ਸਕੇ। ਤੇ ਗੱਲ ਕਰਦੀ ਹੈ ਜਿਹੜੀ ਤੁਸੀਂ ਸਵਾਲ ਕੀਤਾ ਕਿ ਇਹ ਦੁਬਾਰਾ ਉੱਥੋਂ ਤੱਕ ਪਹੁੰਚ ਸਕਣਗੇ, ਸੌਖੇ ਸ਼ਬਦਾਂ 'ਚ ਜਾਂ ਸਿੱਧੇ ਸ਼ਬਦਾਂ 'ਚ ਮੈਂ ਗੱਲ ਕਰਾਂ, ਹੁਣ ਇਹਨਾਂ ਵਾਸਤੇ ਦਿੱਲੀ ਦੂਰ ਹੈਗੀ ਹੈ, ਕਿਉਂਕਿ ਪਹਿਲਾਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਤੇ ਦੋ ਹਜ਼ਾਰ ਚੌਵੀ ਤੱਕ, ਆ ਦੋ ਦਸੰਬਰ ਤੱਕ ਕਦੇ ਵੀ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਮੰਨੀ ਨਹੀਂ ਕਿ ਅਸੀਂ ਇਹ ਇਹ ਗਲਤੀਆਂ ਕੀਤੀਆਂ। ਕਦੇ ਉਹ ਕਹਿ ਦਿੰਦੇ ਰਹੇ ਕਿ ਸਾਡੇ ਖਿਲਾਫ ਝੂਠ ਪ੍ਰਚਾਰ ਹੈ, ਸਾਡੇ ਖਿਲਾਫ ਇਹ ਹੈ, ਕਦੇ ਵੀ ਉਹਨਾਂ ਨੇ ਇਹ ਗੱਲ ਮੰਨੀ ਨਹੀਂ ਸੀ। ਪਰ ਜਦੋਂ ਦਬਾਅ ਵਧਿਆ ਤੇ ਫਿਰ ਅਖੀਰ ਇਹ ਗੱਲ ਮੰਨੀ। ਉਦੋਂ ਤੱਕ ਲੋਕ ਜਿਹੜੇ ਨੇ ਪੰਜਾਬ ਦੇ ਅਕਾਲੀ ਦਲ ਦੀ ਸਮੁੱਚੀ ਭੂਮਿਕਾ ਨੂੰ ਸਮਝ ਚੁੱਕੇ ਆ। ਤੇ ਹੁਣ ਜਦੋਂ ਤੁਸੀਂ ਆਪ ਆਪਣੇ ਗੁਨਾਹਾਂ ਨੂੰ ਉੱਥੇ ਜਾ ਕੇ ਮੰਨ ਲਿਆ ਹੋਵੇ, ਉਹ ਚੀਜ਼ਾਂ ਜਿਹੜੀਆਂ ਲੋਕ ਪਹਿਲਾਂ ਜਾਣਨਾ ਚਾਹੁੰਦੇ ਸਨ ਤੇ ਉਹ ਲੋਕ ਸੁਣਨਾ ਚਾਹੁੰਦੇ ਸੀ ਕਿ ਹਾਂ ਕੋਈ ਤੁਹਾਡੇ ਮਨਾਂ ਦੇ ਅੰਦਰ ਤੁਸੀਂ ਕੀ ਕੀਤਾ, ਤੁਸੀਂ ਆ ਕੇ ਦੱਸੋ, ਪਰ ਉਸ ਵਕਤ ਕਦੇ ਵੀ ਅਕਾਲੀ ਦਲ ਦੀ ਟੌਪ ਦੀ ਲੀਡਰਸ਼ਿਪ ਨੇ ਜਾਂ ਦੂਜੇ ਲੋਕਾਂ ਨੇ ਕਦੇ ਵੀ ਇਸ ਗੱਲ ਦਾ ਮੰਨਿਆ ਨਹੀਂ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਲੋਕ ਕੀ ਹੁਣ ਤੁਹਾਡੇ ਤੇ ਯਕੀਨ ਕਰਨਗੇ? ਜਦੋਂ ਲੋਕਾਂ ਨੇ ਤੁਹਾਡੇ ਤੇ ਯਕੀਨ ਕੀਤਾ ਐਜ ਅ ਪੰਥਕ ਪਾਰਟੀ, ਤੁਸੀਂ ਪੰਥ ਦੇ ਮੁੱਦੇ, ਤੁਸੀਂ ਲੋਕਾਂ ਦੀ ਗੱਲ ਕਰੋਗੇ, ਤਾਂ ਤੁਸੀਂ ਕੇਵਲ ਪੰਥ ਦੇ ਮੁੱਦਿਆਂ ਨੂੰ ਦਰਕਨਾਰ ਕਰਦੇ ਹੋਏ ਸਿਰਫ ਤੇ ਸਿਰਫ ਆਪਣੇ ਪਰਿਵਾਰ ਦੀ ਜਾਂ ਆਪਣੀ ਕੁਰਸੀ ਨੂੰ ਬਚਾਉਣ ਖਾਤਰ ਤੁਸੀਂ ਕੰਮ ਕੀਤਾ, ਤਾਂ ਕੀ ਫਿਰ ਹੁਣ ਲੋਕੀ ਤੁਹਾਡੇ ਤੇ ਕਿਸ ਤਰੀਕੇ ਨਾਲ ਯਕੀਨ ਕਰਨਗੇ? ਆਪਣੇ ਆਪ ਦੇ ਵਿੱਚ ਇਹ ਪ੍ਰਸ਼ਨ ਹੈਗਾ। ਤੇ ਸੌਖੇ ਸ਼ਬਦਾਂ 'ਚ ਇਹ ਗੱਲ ਕਰਾਂ, ਹੁਣ ਸੰਦੀਪ ਜੀ ਬਹੁਤ ਦੇਰ ਹੋ ਗਈ ਹੈ। ਅੱਗੇ ਇਸ ਤਰ੍ਹਾਂ ਹੀ ਪੰਜਾਬ 'ਚ ਕੇਵਲ ਦੋ ਪਾਰਟੀਆਂ ਸੀ, ਅਕਾਲੀ ਦਲ ਹੋਇਆ, congress ਹੋਇਆ, ਲੋਕੀ ਇੱਕ ਨਾਲ ਨਾਰਾਜ਼ ਹੁੰਦੇ ਸੀ, ਦੂਜੇ ਵੱਲ ਦੂਜੇ ਕੋਈ ਆਪਸ਼ਨ ਨਹੀਂ ਸੀ। ਤੇ ਦੂਜੇ ਪਾਸੇ ਹੁਣ ਸਥਿਤੀਆਂ ਵੀ ਪੰਜਾਬ 'ਚ ਬਦਲ ਚੁੱਕੀਆਂ ਨੇ। ਹੁਣ ਲੋਕਾਂ ਕੋਲ ਜਿਹੜੇ ਆਪਸ਼ਨ ਨੇ ਉਹ ਦੋ ਨਹੀਂ ਆ, ਹੁਣ ਲੋਕਾਂ ਕੋਲ ਚਾਰ ਆਪਸ਼ਨ ਨੇ। aam aadmi ਪਾਰਟੀ ਵੀ ਹੈਗੀ ਆ, bjp ਵੀ ਹੈਗੀ ਆ, ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਜਾਂ ਸਰਬਜੀਤ ਸਿੰਘ ਵਰਗੇ ਗਰਮ ਖਿਆਲੀ ਜਿਹੜੇ ਲੋਕ ਜਿੱਤੇ ਨੇ, ਲੋਕ ਉਹਨਾਂ ਕੋਲ ਉਹ ਵੀ ਆਪਸ਼ਨ ਜਿਹੜੀ ਉਹ ਹੈਗੀ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਐਡਾ ਸੌਖਾ ਨਹੀਂ ਆ ਕਿ ਅਕਾਲੀ ਦਲ ਹੁਣ ਮਾਫੀ ਮੰਗ ਲਈ ਆ, ਹਮਲਾ ਹੋ ਗਿਆ, ਲੋਕਾਂ ਦੀ ਹਮਦਰਦੀ ਸੁਖਬੀਰ ਸਿੰਘ badal ਨਾਲ ਹੋ ਗਈ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਹੋ ਗਈ। ਨਹੀਂ, ਲੋਕਾਂ ਦੀ ਮੈਂ ਹਿਸਾਬ ਨਾਲ ਜੋ ਮੈਂ ਮਹਿਸੂਸ ਕਰਦਾ, ਲੋਕਾਂ ਦੀ ਨਫ਼ਰਤ ਜਿਹੜੀ ਆ ਹੋਰ ਵਧੀ ਜੇ ਅੱਗੇ ਨਾਲੋਂ, ਖਾਸ ਤੌਰ ਤੇ badal ਪਰਿਵਾਰ ਦੇ ਨਾਲ, ਕਿ ਅਸੀਂ ਇਸ badal ਪਰਿਵਾਰ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਥੋਂ ਤੱਕ ਪਹੁੰਚਾਇਆ, ਤੇ ਇਸ badal ਪਰਿਵਾਰ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਕੇਵਲ ਆਪਣੇ ਹਿੱਤਾਂ ਦੇ ਖਾਤਰ ਹੀ ਕੌਮ ਦੇ ਨਾਲ ਜਿਹੜੀ ਗੱਦਾਰੀ ਜਿਹੜੀ ਕੀਤੀ। ਅੱਗੇ ਇਹ ਗੱਲ ਜਿਹੜੀ ਸੀ ਪਰਦੇ ਦੇ ਪਿੱਛੇ ਸੀ, ਹਾਲਾਂਕਿ ਲੋਕ ਇਸ ਮੁੱਦੇ ਨੂੰ ਸਾਰੇ ਨੂੰ ਜਾਣਦੇ ਸਨ ਕਿ ਇਹਨਾਂ ਨੇ ਕੀਤਾ ਕੀ, ਲੋਕ ਇਹਨਾਂ ਦੇ ਮੂੰਹੋਂ ਸੁਣਨਾ ਚਾਹੁੰਦੇ ਸਨ, ਤੇ ਜਦੋਂ ਮੂੰਹ ਉਹਨਾਂ ਕੋਲ ਸੁਣ ਲਿਆ ਤਾਂ ਫਿਰ ਖਰੜ ਸਾਹਿਬ ਮੈਨੂੰ ਨਹੀਂ ਲੱਗਦਾ ਕਿ ਲੋਕ ਇਹਨਾਂ ਨੂੰ ਮਾਫ ਕਰਨਗੇ। ਜਾਂ ਆਹ ਜੋ ਕੁਝ ਘਟਨਾਵਾਂ ਹੋਈਆਂ ਨੇ ਸ਼ਾਇਦ ਇਹ ਉਸੇ ਦਾ ਹੀ ਨਤੀਜਾ ਹੈਗਾ ਕਿ ਜੋ ਕੁਝ ਇਹਨਾਂ ਨੇ ਮੰਨਿਆ, ਮੰਨਿਆ ਨਹੀਂ, ਜੋ ਕੁਝ ਇਹਨਾਂ ਕੋਲ ਮਨਵਾਇਆ ਗਿਆ। ਤੇ ਜੇ ਵਾਕਿਆ ਹੀ ਇਹਨਾਂ ਦੇ ਮਨ ਤੇ ਕੋਈ ਮਾਨਸਿਕ ਬੋਝ ਹੁੰਦਾ ਤਾਂ ਫਿਰ ਇਹ ਗੱਲ ਜਿਹੜੀ ਬਹੁਤ ਪਹਿਲਾਂ ਮੰਨ ਲਈ ਗਈ ਹੁੰਦੀ, ਫਿਰ ਪ੍ਰਕਾਸ਼ ਸਿੰਘ badal ਨੂੰ ਹੁਣਾਂ ਨੂੰ ਉਹ ਚੀਜ਼ ਦਿਨ ਨਾ ਵੇਖਣਾ ਪੈਂਦਾ ਆਪਣੀ ਉਮਰ ਦਾ ਆਖਰੀ ਹਿੱਸੇ, ਕਿ ਜਦੋਂ ਲੋਕਾਂ ਨੇ ਉਹਨਾਂ ਨੂੰ ਵੀ ਹਰਾ ਦਿੱਤਾ, ਜਦੋਂ ਲੋਕਾਂ ਨੇ ਹੁਣ ਪੰਥ ਨੇ ਫਖਰੇ ਕੌਮ ਦਾ ਵੀ ਅਵਾਰਡ ਜਿਹੜਾ ਵਾਪਸ ਲੈ ਲਿਆ। ਤਾਂ ਸਥਿਤੀਆਂ ਇਹ ਨੇ ਸੰਦੀਪ ਜੀ ਕਿ ਹੁਣ ਅਕਾਲੀ ਦਲ ਵਾਸਤੇ ਉਸ ਹਾਲਤ ਵਿੱਚ ਆਉਣਾ ਇੰਨਾ ਸੌਖਾ ਨਹੀਂ, ਰਿਵਾਈਵ ਹੋਣਾ ਬਹੁਤ ਇੰਨਾ ਸੌਖਾ ਆਸਾਨ ਨਹੀਂ ਆ। ਹੁਣ ਦੇਰ ਜਿਹੜੀ ਆ ਬਹੁਤ ਹੋ ਚੁੱਕੀ।
ਪ੍ਰੋਫੈਸਰ ਸਾਹਿਬ, ਮੈਨੂੰ ਯਾਦ ਆ ਜਦੋਂ ਸਤਾਨਵੇਂ ਦੀਆਂ ਚੋਣਾਂ ਸੀ ਨਾ, ਜਦੋਂ ਪ੍ਰਕਾਸ਼ ਸਿੰਘ badal ਮਰਹੂਮ ਜਿਹੜੇ ਆ ਮੁੱਖ ਮੰਤਰੀ ਬਣਦੇ ਆ, ਉਦੋਂ ਅਕਾਲੀ ਦਲ ਕੋਲ ਨਾ ਇੱਕ ਏਜੰਡਾ ਸੀਗਾ ਵੀ ਜਿਹੜਾ ਕਾਲਾ ਦੌਰ punjab ਨੇ ਹੰਢਾਇਆ ਨਾ, ਜਿਹੜੇ ਫੇਕ ਐਨਕਾਊਂਟਰਸ ਹੋਏ, ਤੇ ਅਕਾਲੀ ਦਲ ਉਸ ਵਕਤ ਬੜੇ ਜ਼ੋਰ ਸ਼ੋਰ ਨਾਲ ਇਹ ਗੱਲ ਕਿਹਾ ਕਰਦਾ ਸੀਗਾ ਆਪਣੇ ਪ੍ਰਚਾਰ ਦੇ ਵਿੱਚ ਵੀ ਅਸੀਂ ਝੂਠੇ ਐਨਕਾਊਂਟਰਾਂ ਦਾ, ਫੇਕ ਐਨਕਾਊਂਟਰਾਂ ਦਾ, ਮੁੰਡੇ ਜਿਹੜੇ ਲਾਪਤਾ ਹੋ ਗਏ ਉਹਨਾਂ ਦਾ ਬਦਲਾ ਲਵਾਂਗੇ। ਅਕਾਲੀ ਸੱਤਾ 'ਚ ਆ ਜਾਂਦੇ ਆ ਸਤਾਨਵੇਂ ਦੇ ਵਿੱਚ, ਕੋਈ ਇਹੋ ਜਿਹਾ ਕੰਮ ਨਹੀਂ ਹੁੰਦਾ। ਹਾਲ ਹੀ ਦੇ ਵਿੱਚ ਪਤਾ ਲੱਗਦਾ ਵੀ ਜਥੇਦਾਰ ਕੌਂਕੇ ਜਿਹੜੇ ਆ ਉਹ ਕੋਹ ਕੋਹ ਕੇ ਸ਼ਹੀਦ ਜਿਹੜੇ ਆ ਉਹ ਕਰ ਦਿੱਤੇ ਗਏ। ਹੁਣ ਜਦੋਂ ਸਥਿਤੀਆਂ ਬਿਲਕੁਲ ਜਿੱਦਾਂ ਤੁਸੀਂ ਵੀ ਦੱਸ ਰਹੇ ਹੋ ਜਾਂ ਅਖਬਾਰਾਂ ਤੋਂ ਜਾਂ ਸਾਰੇ ਪਾਸੇ ਇਹ ਚਰਚਾ ਵੱਸੋਂ ਬਾਹਰ ਹੋ ਗਈਆਂ, ਤੇ ਇਸ ਵਕਤ ਫਿਰ ਅਕਾਲੀ ਦਲ ਦੇ ਕੋਲ ਏਜੰਡਾ ਹੋਵੇਗਾ ਕੀ? ਵੋਟਾਂ ਦੇ ਵਿੱਚ ਤੇ ਜਾਣਾ ਸਿਆਸੀ ਪਾਰਟੀ ਨੇ ਜਾਣਾ ਹੀ ਹੁੰਦਾ, ਇਸ ਵਕਤ ਫਿਰ ਅਕਾਲੀ ਦਲ ਕਿਹੜੇ ਏਜੰਡੇ ਦੇ ਨਾਲ ਲੋਕਾਂ ਦੀ ਕਚਹਿਰੀ 'ਚ ਜਾਊਗਾ?
ਇਹੋ ਤਾਂ ਇੱਕ ਮਹੱਤਵਪੂਰਨ ਪ੍ਰਸ਼ਨ ਹੈ ਜਿਹੜਾ ਰਿਵਾਈਵ ਜਿਹੜਾ ਸਰਵਾਈਵ ਕਰਨ ਦੇ ਉੱਤੇ ਸ਼੍ਰੋਮਣੀ ਅਕਾਲੀ ਤੇ ਪ੍ਰਸ਼ਨ ਲੱਗਦਾ। ਬਹੁਤ ਸੋਹਣੀ ਗੱਲ ਕੀਤੀ ਹੈ ਕਿ ਏਜੰਡਾ ਕੀ ਹੈ। ਇਸ ਵੇਲੇ ਤਾਂ ਏਜੰਡਾ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਆਪ ਨੂੰ ਬਚਾਉਣ ਦਾ ਹੈਗਾ, ਨਹੀਂ ਤੇ ਪੰਜਾਬ ਦੇ ਕਈ ਮੁੱਦੇ ਨੇ, ਪਰ ਜਿਹੜਾ ਵੀ ਮੁੱਦਾ ਕ੍ਰੀਏਟ ਕਰਦੇ ਨੇ ਉਸੇ ਮੁੱਦੇ ਤੇ ਬੈਕਫੁੱਟ ਤੇ ਚਲੇ ਜਾਂਦੇ ਨੇ। ਜੇਕਰ ਬੰਦੀ ਸਿੱਖਾਂ ਦੀ ਗੱਲ ਕਰਦੇ ਆ ਤਾਂ ਬੰਦੀ ਸਿੱਖਾਂ ਦੇ ਮੁੱਦੇ ਦੇ ਉੱਤੇ ਆਹ ਜੋ ਸਥਿਤੀਆਂ ਹੁਣ ਤਾਜ਼ਾ ਬਣੀਆਂ ਨੇ, ਇਹਦੇ ਵਿੱਚ ਕੀ ਕਹੋਗੇ? ਉਹ ਅੰਮ੍ਰਿਤਪਾਲ ਵਾਲੇ ਜਿਹੜਾ ਮੁੱਦਾ ਉਹਨੂੰ ਤੁਸੀਂ ਡਿਫਲੈਕਟ ਕਰ ਰਹੇ ਜੀ। ਦੂਜੇ ਪਾਸੇ ਕਿਸਾਨਾਂ ਦਾ ਮੁੱਦਾ, ਇਹ ਮੁੱਦਾ ਆ ਕਿਸਾਨਾਂ ਦਾ, ਚਲੋ ਕਿਸਾਨਾਂ ਦੀ ਵੀ ਆਪੋ ਆਪਣਾ ਰਾਗ ਆਪੋ ਆਪਣੀ ਡਫਲੀ ਵਜਾ ਰਹੇ ਆ, ਪਰ ਇਹ ਮੁੱਦਾ ਕਿਸਾਨਾਂ ਦਾ ਵੀ ਆ। ਉੱਥੇ ਵੀ ਸ਼੍ਰੋਮਣੀ ਅਕਾਲੀ ਦਲ ਕਦੇ ਟਿਕ ਕੇ ਗੱਲ ਨਹੀਂ ਕਰ ਸਕਿਆ। ਵੱਡੇ ਬਾਦਲ ਸਾਹਿਬ ਕੋਲ ਪਹਿਲਾਂ ਸਟੇਟਮੈਂਟ ਦਵਾ ਦਿੱਤੀ ਜਾਂਦੀ ਹੈ, ਬਾਅਦ ਚ ਭਾਜਪਾ ਨਾਲ ਉਹਨੂੰ ਤੋੜ ਲਿਆ ਜਾਂਦਾ, ਉਹ ਵੀ ਮੁੱਦਾ ਨਹੀਂ। ਪਾਣੀਆਂ ਦਾ ਮੁੱਦਾ ਜਾਂ ਕਈ ਮੁੱਦੇ ਨੇ, ਪਰ ਉਹਨਾਂ ਮੁੱਦਿਆਂ ਦੇ ਉੱਤੇ ਵਿਰੋਧੀ ਧਿਰ ਦੇ ਵਿੱਚ ਤਾਂ ਚਾਹੀਦਾ ਇਹ ਹੈ ਕਿ ਤੁਸੀਂ ਵਿਰੋਧੀ ਧਿਰ ਚੋਂ ਨਾ ਵੀ ਸਹੀ, ਪਰ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈਗੀ, ਤੁਸੀਂ ਸਮੇਂ-ਸਮੇਂ ਤੇ ਆਵਾਜ਼ ਤਾਂ ਚੁੱਕੋ। ਇਸ ਵੇਲੇ ਆਵਾਜ਼ ਹੀ ਨਹੀਂ ਚੁੱਕੀ ਜਾ ਰਹੀ। ਤਾਂ ਫਿਰ ਗੱਲ ਤਾਂ ਇਹ ਕਿ ਤੁਸੀਂ ਜਿਹੜਾ ਪ੍ਰਸ਼ਨ ਉਠਾਇਆ ਕਿ ਕੀ ਲੈ ਕੇ ਜਾਣਗੇ, ਵਾਕਈ ਇਹਨਾਂ ਕੋਲ ਕੁਝ ਹੈ ਨਹੀਂ, ਤੇ ਜਦੋਂ ਇਹਨਾਂ ਕੋਲ ਕੁਝ ਹੈ ਹੀ ਨਹੀਂ ਤਾਂ ਫਿਰ ਲੋਕ ਇਹਨਾਂ ਦੇ ਮਗਰ ਕਿਉਂ ਤੁਰਨਗੇ? ਆਪਣੇ ਆਪ 'ਚ ਪ੍ਰਸ਼ਨ ਇਹ ਵੀ ਹੈ ਕਿ ਫਿਰ ਲੋਕ ਇਹਨਾਂ ਕੋਲ ਕਿਉਂ ਤੁਰਨਗੇ? ਪੰਜਾਬ ਦੇ ਮੁੱਦੇ ਤਾਂ ਬਹੁਤ ਆ, ਪਰ ਅਕਾਲੀ ਦਲ ਵਾਸਤੇ ਇਸ ਵਕਤ ਜਿਹੜੀ ਸਭ ਤੋਂ ਵੱਡੀ ਸਥਿਤੀ ਹੈ ਸੰਦੀਪ ਜੀ, ਉਹ ਹੈਗੀ ਆ ਆਪਣੀ ਹੋਂਦ ਦੀ ਲੜਾਈ, ਆਪਣੇ ਅਸਤਿਤਵ ਨੂੰ ਬਚਾਉਣ ਦੀ ਲੜਾਈ। ਤਾਂ ਉਸ ਅਸਤਿਤਵ ਨੂੰ ਬਚਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਆ ਕਿ ਤੁਸੀਂ ਆਪਣੇ ਆਪ ਨੂੰ ਪੰਥਕ ਪਾਰਟੀ ਅਖਵਾਉਣਾ ਤੇ ਜਾਂ punjabi ਪਾਰਟੀ ਅਖਵਾਉਣਾ। ਸਭ ਤੋਂ ਪਹਿਲਾਂ ਤਾਂ ਇਹ ਅਕਾਲੀ ਦਲ ਨੂੰ ਸੋਚਣਾ ਪਏਗਾ। ਦੂਸਰੇ ਬੰਨੇ ਪੰਜਾਬ ਦੇ ਕਈ ਅਹਿਮ ਮੁੱਦੇ ਜਿਹੜੇ ਹੁਣ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਕੋਲ ਨਹੀਂ ਰਹਿ ਗਏ, ਬਲਕਿ ਵੱਖ-ਵੱਖ ਪਾਰਟੀਆਂ ਵੀ ਜਿਹੜੀਆਂ ਹਥਿਆਰ ਚੁੱਕੇ ਨੇ, ਜਿਵੇਂ ਸੁਨੀਲ ਜਾਖੜ ਭਾਜਪਾ ਦਾ ਨੇਤਾ, ਸਾਬਕਾ ਪ੍ਰਧਾਨ ਆ, ਚਲੋ ਅਸਤੀਫਾ ਮਨਜ਼ੂਰ ਨਹੀਂ ਹੋਇਆ, ਕਿਸਾਨਾਂ ਦਾ ਉਹ ਮੁੱਦਾ ਚੁੱਕਦਾ, ਕਿਸਾਨਾਂ ਦੇ ਸੰਬੰਧ ਵਿੱਚ ਉਹ ਗੱਲ ਕਰਦਾ, ਮੰਨੀ ਜਾਂਦੀ ਹੈ ਨਹੀਂ ਮੰਨੀ ਜਾਂਦੀ ਇੱਕ ਵੱਖਰੀ ਗੱਲ ਆ। ਅੱਜ ਤੱਕ ਕਦੇ ਸੁਖਬੀਰ ਸਿੰਘ ਬਾਦਲ ਨੇ ਕੀਤੀ। ਇਹ ਵੀ ਗੱਲ ਆ, ਇਹੋ ਹੀ ਕਾਰਨ ਆ ਕਿ ਜਿਹੜਾ ਤੁਹਾਡੇ ਪਹਿਲੇ ਪ੍ਰਸ਼ਨ ਦਾ ਮੈਂ ਜਵਾਬ ਦੇਵਾਂ ਕਿ ਹੁਣ ਦੇਰ ਹੋ ਚੁੱਕੀ ਆ। ਤੇ ਨੰਬਰ ਦੋ, ਸ਼੍ਰੋਮਣੀ ਅਕਾਲੀ ਦਲ ਕਿਹੜੇ ਮੁੱਦਿਆਂ ਤੇ ਜਾ ਕੇ ਲੋਕਾਂ ਦੇ ਵਿੱਚ ਵਿਚਰੇ, ਇਹ ਵੀ ਇਹਨਾਂ ਕੋਲ ਇੱਕ ਵੱਡਾ ਸਵਾਲ ਆ। ਤਾਂ ਉਹ ਸ਼ਾਇਦ ਉਹ ਮੁੱਦਿਆਂ ਦੀ ਘਾਟ ਆ, ਕਿਉਂਕਿ ਹੁਣ ਜਦੋਂ ਲੋਕਾਂ 'ਚ ਜਾਣਗੇ ਇੰਨੀ ਗੱਲ ਤਾਂ ਨਹੀਂ ਨਾ ਕਹਿ ਸਕਦੇ ਜਾ ਕੇ ਕਿ ਦੇਖੋ ਜੀ ਸਾਨੂੰ ਅਕਾਲ ਤਖਤ ਸਾਹਿਬ ਨੇ ਮਾਫ ਕਰਤਾ ਤਾਂ ਤੁਸੀਂ ਸਾਡੇ ਨਾਲ ਚੱਲੋ, ਕਿਉਂ ਲੋਕ ਤੁਰਨਗੇ? ਸੋ ਮੁੱਦਿਆਂ ਦੀ ਘਾਟ। ਸੈਕੰਡਲੀ, ਪਾਰਟੀ ਜਿਹੜੀ ਹੋਂਦ ਆਪਣੀ ਹੋਂਦ ਦੀ ਲੜਾਈ ਲੜ ਰਹੀ ਆ, ਇਹੋ ਹੀ ਕ੍ਰਾਈਸਿਸ ਇਸ ਪਾਰਟੀ ਦਾ ਸੰਦੀਪ ਜੀ ਇਸ ਵੇਲੇ ਨਜ਼ਰ ਆ ਰਿਹਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਬੈਕਫੁੱਟ ਤੇ ਜਾ ਰਿਹਾ। ਬਾਕੀ ਅਗਲੀ ਪ੍ਰੀਖਿਆ ਵੇਖੋ, ਜਿਮਨੀ ਚੋਣਾਂ 'ਚ ਇਹਨਾਂ ਨੇ ਬਾਈਕਾਟ ਕੀਤਾ ਕਿਉਂਕਿ ਪਤਾ ਸੀ ਕਿ ਜਿਮਨੀ ਚੋਣਾਂ ਆਪਾਂ ਜਿੱਤ ਨਹੀਂ ਸਕਦੇ। ਦੂਜੇ ਪਾਸੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜ਼ਮਾਨਤਾਂ ਜ਼ਬਤ ਹੋ ਗਈਆਂ। ਬਾਕੀ ਜਿਹੜੀ ਮਾੜੀ ਮੋਟੀ ਇਹਨਾਂ ਨੂੰ ਆਸ ਹੈਗੀ ਆ, ਉਹ ਨਗਰ ਨਿਗਮ ਦੀਆਂ ਚੋਣਾਂ 'ਚ ਪਤਾ ਲੱਗ ਜੂਗਾ ਕਿ ਹਾਂ ਵੀ ਲੋਕ ਕਿੱਥੋਂ ਤੱਕ ਇਹਨਾਂ ਨਾਲ ਤੁਰਦੇ ਜਾਂ ਕਿੱਥੋਂ ਤੱਕ ਨਹੀਂ ਤੁਰਦੇ। ਬਾਕੀ ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਹੁਣ ਏਡੀ ਸੌਖੀ ਤਰ੍ਹਾਂ ਦੁਬਾਰਾ ਸਰਵਾਈਵ ਜਿਹੜਾ ਉਹ ਕਰ ਸਕੇ, ਕਿਉਂਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਏਜੰਡਿਆਂ ਦੀ ਗੱਲ ਜਿਹੜੀ ਤੁਸੀਂ ਕੀਤੀ, ਏਜੰਡੇ ਜਿਹੜੇ ਉਹ ਖਤਮ ਹੋ ਚੁੱਕੇ ਆ। ਮੁੱਦੇ ਕਿਹੜੇ ਮੁੱਦਿਆਂ ਤੇ ਗੱਲ ਕਰਨੀ ਹੈ ਤੁਸੀਂ? ਅਕਾਲੀ ਦਲ ਨੂੰ ਅਸੀਂ ਹਮੇਸ਼ਾ ਇਹ ਵੇਖਦੇ ਰਹੇ ਹਾਂ ਕਿ ਮੋਰਚਿਆਂ ਵਾਲੀ ਪਾਰਟੀ, ਲੋਕ ਇਹਨਾਂ ਦੇ ਮਗਰ ਤੁਰਦੇ ਸੀ, ਲੋਕ ਇਹਨਾਂ ਦੇ ਮਗਰ ਵਿਸ਼ਵਾਸ ਕਰਦੇ ਸੀ। ਕਿੰਨੇ ਮੋਰਚਿਆਂ ਦਾ ਐਲਾਨ ਕੀਤਾ, ਕਦੇ ਕੋਈ ਵਿਅਕਤੀ ਇਹਨਾਂ ਦੇ ਪੰਜ ਬੰਦੇ ਵੀ ਇਹਨਾਂ ਦੇ ਨਾਲ ਨਹੀਂ ਤੁਰਦੇ। ਤੇ ਸ਼ਾਇਦ ਇਹੋ ਹੀ ਅਕਾਲੀ ਦਲ ਦਾ ਕ੍ਰਾਈਸਿਸ ਕਿਹਾ ਜਾ ਸਕਦਾ ਕਿ ਇਸ ਵੇਲੇ ਹਰ ਫਰੰਟ ਤੇ ਬੈਕਫੁੱਟ ਤੇ ਗਿਆ। ਤਾਂ ਇਸ ਵਕਤ ਅਕਾਲੀ ਦਲ ਨੂੰ ਰਾਜਨੀਤੀ ਦੇ ਵਿੱਚ ਸੱਤਾ ਪ੍ਰਾਪਤ ਜਾਂ ਸੱਤਾ ਦੇ ਵਿੱਚ ਕੋਈ ਅਹਿਮ ਰੋਲ ਅਦਾ ਕਰਨ ਦੀ ਬਜਾਏ ਇਹ ਸੋਚਣਾ ਚਾਹੀਦਾ ਕਿ ਆਪਣੀ ਹੋਂਦ ਨੂੰ ਜਾਂ ਆਪਣੇ ਅਸਤਿਤਵ ਨੂੰ ਬਚਾਉਣਾ ਕਿਸ ਤਰ੍ਹਾਂ। ਸਭ ਤੋਂ ਵੱਡਾ ਪ੍ਰਸ਼ਨ ਇਹ ਆ, ਨਾ ਕਿ ਸੱਤਾ ਦੀ ਸਿਖਰ ਤੱਕ ਪਹੁੰਚਣਾ। ਹੁਣ ਐਡਾ ਸੌਖਾ ਸੁਖਬੀਰ ਸਿੰਘ ਬਾਦਲ ਵਾਸਤੇ ਨਹੀਂ ਹੈਗਾ, ਚਲੋ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਕਹਿ ਲਓ, ਹੁਣ ਐਡਾ ਸੌਖਾ ਨਹੀਂ ਹੈਗਾ, ਕਿਉਂਕਿ ਸਥਿਤੀਆਂ ਜਿਹੜੀਆਂ ਨੇ ਹੁਣ ਪਹਿਲਾਂ ਵਾਲੀਆਂ ਨਹੀਂ ਰਹੀਆਂ।
ਜੀ ਪ੍ਰੋਫੈਸਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਇਸ ਪੂਰੇ ਵਿਸ਼ੇ ਦੇ ਉੱਤੇ ਤੁਸੀਂ ਜਿਹੜੇ ਤੁਹਾਡੇ ਵਡਮੁੱਲੇ ਵਿਚਾਰ ਆ, ਜੋ ਤੁਹਾਡੇ ਤਜਰਬੇ ਮੁਤਾਬਕ ਜੋ ਤੁਸੀਂ ਗੱਲਾਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਸੰਦੀਪ ਜੀ।